ਤਾਂ ਆਰਟੀਆਈ ਕਾਰਕੁਨ ਜਸਕੌਰ ਸਿੰਘ ਨੇ ANB news ਉੱਤੇ ਵੱਡੇ ਖੁਲਾਸੇ ਕਰਦਿਆਂ ਕਿਹਾ ਕਿ ਮੱਛੀ ਫਾਰਮ ਮਾਫੀਆ ਸਰਗਰਮ ਹੋ ਗਿਆ ਹੈ ਤੇ ਅਫਸਰਾਂ ਦੀ ਮਿਲੀ ਭੁਗਤ ਦੇ ਨਾਲ ਵੱਡਾ ਗੋਲਮਾਲ ਹੋਇਆ ਹੈ। ਤਾਂ ਉੱਥੇ ਉਹਨਾਂ ਕਿਹਾ ਕਿ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੂੰ ਇਸ ਮਾਮਲੇ ਦੀ ਸ਼ਿਕਾਇਤ ਵੀ ਮਿਲੀ ਹੈ। ਤਾਂ ਹੋਰ ਉਹਨਾਂ ਨੇ ਕੀ ਕੁਝ ਚਰਚਾ ਕੀਤੀ ਹੈ, ਆਓ ਜਾਣਦੇ ਹਾਂ।
ਪੰਜਾਬ ਸਰਕਾਰ ਨੇ ਭ੍ਰਿਸ਼ਟਾਚਾਰ ਖਿਲਾਫ ਵੱਡੀ ਮੁਹਿੰਮ ਚਲਾ ਦਿੱਤੀ ਆ ਤੇ ਤਹਿਸੀਲਦਾਰਾਂ ਨੂੰ ਵਕਤ ਪਾ ਦਿੱਤਾ ਹੈ। ਨਾਲ ਹੀ ਹੋਰ ਜਿਹੜੇ ਭ੍ਰਿਸ਼ਟਾਚਾਰ ਕਰਦੇ ਨੇ, ਉਹਨਾਂ ਖਿਲਾਫ ਵੀ ਆਉਣ ਵਾਲੇ ਦਿਨਾਂ ਦੌਰਾਨ ਵੱਡੇ ਐਕਸ਼ਨ ਕੀਤੇ ਜਾ ਸਕਦੇ ਨੇ। ਪਰ ਅਸੀਂ ਇੱਕ ਹੋਰ ਮਾਮਲਾ ਉਜਾਗਰ ਕਰ ਰਹੇ ਹਾਂ ਜੋ ਸਰਕਾਰ ਦੀ ਨੱਕ ਥੱਲੇ ਹੋਇਆ। ਇਹਦੇ ਬਾਰੇ ਆਰਟੀਆਈ ਕਾਰਕੁਨ ਜਸਕੌਰ ਸਿੰਘ ਨੇ ਕਾਫੀ ਜਾਣਕਾਰੀ ਇਕੱਠੀ ਕੀਤੀ ਆ। ਮਾਮਲਾ ਕੀ ਹੈ, ਗੱਲ ਕਰਾਂਗੇ। ਜਸਕੌਰ ਸਿੰਘ ਜੀ, ਕਰਪਸ਼ਨ ਦਾ ਕੀ ਮਾਮਲਾ ਜਿਹਦੇ ਬਾਰੇ ਤੁਸੀਂ ਕੁਝ ਦੱਸਣਾ ਚਾਹੁੰਦੇ ਹੋ?
ਦੇਖੋ ਜੀ, ਸੀਐਮ ਸਾਹਿਬ ਨੇ ਦਿੱਲੀ ਇਲੈਕਸ਼ਨ ਹਾਰਨ ਤੋਂ ਬਾਅਦ ਬਹੁਤ ਵਧੀਆ ਐਕਸ਼ਨ ਲੈਣੇ ਸ਼ੁਰੂ ਕਰ ਰੱਖੇ ਆ, ਚੰਗੀ ਗੱਲ ਹੈ। ਅਸੀਂ ਉਹਨਾਂ ਦੇ ਧਿਆਨ ਲਿਆਉਣਾ ਚਾਹੁੰਦੇ ਹਾਂ ਕਿ ਜਿਵੇਂ ਉਹ ਰੋਜ਼ ਕਹਿੰਦੇ ਆ ਵੀ ਪੰਜਾਬ ਦੇ ਵਿੱਚ ਅਸੀਂ ਵਪਾਰ ਜਗਤ ਨੂੰ ਬੜਾਵਾ ਦੇਵਾਂਗੇ, ਤਾਂ ਉਹਨਾਂ ਦਾ ਹੀ ਇੱਕ ਐਗਰੀਕਲਚਰ ਨਾਲ ਰਿਲੇਟਡ ਡਿਪਾਰਟਮੈਂਟ ਹੈਗਾ ਝੀਂਗਾ, ਜਿਹੜਾ ਮੱਛੀ ਪਾਲਣ ਆਪਾਂ ਉਹਨੂੰ ਪੰਜਾਬੀ ਭਾਸ਼ਾ 'ਚ ਕਹਿੰਦੇ ਆ। ਉਹ ਕਿਸਾਨਾਂ ਨੇ ਬਹੁਤ ਉਤਸ਼ਾਹਤ ਹੋਏ, ਉਹਦੇ ਬੰਨੀ ਸਬਸਿਡੀ ਵੀ ਮਿਲਦੀ ਹੈ। ਸਰਕਾਰ ਨੇ ਤਾਂ ਬਹੁਤ ਵਧੀਆ ਕੰਮ ਕੀਤਾ, ਪਰ ਉਹਦਾ ਜਿਹੜਾ ਡਾਇਰੈਕਟਰ ਲਾ ਰੱਖਿਆ ਝੀਂਗਾ ਫਾਰਮ ਦਾ, ਉਹਨੇ ਪੰਜਾਬ ਦੇ ਵਿੱਚ ਠੱਲ ਪਾ ਰੱਖੀ ਹੈ। 10 ਜਾਂ 12 ਲੁਟੇਰੇ ਰੱਖੇ ਹੋਏ ਆ, ਮੈਂ ਉਹਨਾਂ ਨੂੰ ਏਜੰਟ ਨਹੀਂ ਕਹੂੰਗਾ, 10-12 ਡੀਲਰਾਂ ਨੂੰ ਇੱਕ ਸਿਰਫ ਦੇ ਰੱਖੀ ਹੈ ਪਰਮਿਸ਼ਨ ਵੀ ਪੰਜਾਬ ਦੇ ਵਿੱਚ ਕਿਸੇ ਨੂੰ ਵੜਨ ਨਹੀਂ ਦੇਣਾ। ਪਹਿਲਾ ਪੁਆਇੰਟ ਹੈ ਕਿ ਜਿਵੇਂ ਉਹ ਬੱਚੇ ਤੋਂ ਲੈ ਕੇ ਖੁਰਾਕ ਤੱਕ ਵੇਚਦੇ ਆ, ਤਾਂ ਉਹਨਾਂ ਕੋਲੇ ਇਕੱਲਿਆਂ ਕੋਲੇ ਪਰਮਿਸ਼ਨ ਹੈ, ਬੱਚਾ ਵੀ ਉਹੀ ਲਿਆ ਕੇ ਦੇਣਗੇ, ਖੁਰਾਕ ਵੀ ਉਹੀ ਵੇਚਣਗੇ। ਜਿਹੜਾ ਬੰਦਾ ਖੁਰਾਕ ਵੇਚਦਾ ਇਹਦੀ, ਉਹ ਮੈਡੀਸਨ ਨਹੀਂ ਵੇਚ ਸਕਦਾ, ਮੈਡੀਸਨ ਦਾ ਲਾਇਸੈਂਸ ਅੱਡ ਮਿਲਦਾ, ਲੇਕਿਨ ਉਹ ਬੰਦੇ ਖੁਰਾਕ ਦੇ ਨਾਲ ਹੀ ਮੈਡੀਸਨ ਵੇਚਦੇ ਆ। ਕੋਈ ਸਬਸਿਡੀ ਨਹੀਂ ਕਿਸੇ ਜ਼ਿਮੀਂਦਾਰ ਤੱਕ ਪਹੁੰਚਣ ਦਿੰਦੇ। 20% ਸਬਸਿਡੀ ਹੈ ਬੱਚੇ ਤੇ, ਖੁਰਾਕ ਤੇ ਜਾਂ ਮੈਡੀਸਨ ਤੇ। ਉਹ ਸਾਡੇ ਜਿਹੜੇ ਪੰਜਾਬ ਦੇ ਜ਼ਿਮੀਂਦਾਰ ਕਿਸਾਨ ਭਰਾ ਇਸ ਉਤਸ਼ਾਹਤ ਵੱਲ ਵਧੇ ਵੀ ਸਾਨੂੰ ਝੋਨਾ ਛੱਡ ਕੇ ਇਸ ਵਾਸਤੇ ਵਧਦੇ ਆ ਤੇ ਸਾਨੂੰ ਵੱਧ ਕਮਾਈ ਹੋਊਗੀ, ਤਾਂ ਉਹਨਾਂ ਦਾ ਸ਼ੋਸ਼ਣ ਕਰ ਰਿਹਾ ਡਾਇਰੈਕਟਰ ਝੀਂਗਾ ਫਾਰਮ।
ਤੁਹਾਡਾ ਮਤਲਬ ਵੀ ਇੱਕ ਮੱਛੀ ਫਾਰਮ ਮਾਫੀਆ ਪੈਦਾ ਹੋ ਗਿਆ, ਆਮ ਕਿਸਾਨਾਂ ਦੀ ਜਿਹੜੀ ਬਾਤ ਪੁੱਛੀ ਨਹੀਂ ਜਾ ਰਹੀ।
ਦੇਖੋ, ਸਰਕਾਰ ਦੀ ਨਹੀਂ ਪੁੱਛੀ ਜਾਂਦੀ, ਕਿਸਾਨਾਂ ਨੂੰ ਛੱਡ ਦਿਓ, ਸਰਕਾਰ ਨੂੰ ਵੀ ਉਹਨੇ ਜੁੱਤੀ ਦੀ ਨੋਕ ਤੇ ਰੱਖ ਰੱਖਿਆ ਹੈ ਕਿ ਜਦੋਂ ਝੀਂਗੇ ਫਾਰਮ ਦਾ ਬੱਚਾ ਲਿਆ ਕੇ ਦਿੰਦੀ ਆ, ਉਹ ਫੀਡ ਵੇਚਦੇ ਆ, ਮੈਡੀਸਨ ਵੇਚਦੇ ਆ, ਉਦੋਂ ਬਾਅਦ ਬੱਚਾ ਤਿਆਰ ਹੋ ਗਿਆ 4 ਮਹੀਨਿਆਂ ਬਾਅਦ, ਜਦੋਂ ਉਹਨਾਂ ਨੇ ਆਪਦਾ ਬਿਜ਼ਨਸ ਜਿਹੜੀ ਮਿਹਨਤ ਕੀਤੀ, ਉਹ ਜਦੋਂ ਉਹਨਾਂ ਦਾ ਫਲ ਲੈਣ ਦਾ ਟਾਈਮ ਆਇਆ, ਉਹਨਾਂ ਨੇ ਉਹ ਬੱਚਾ ਵੇਚਣਾ, ਮੱਛੀ ਜਿਹੜੀ ਤਿਆਰ ਹੋ ਗਈ, ਤਾਂ ਝੀਂਗਾ ਖਰੀਦਣ ਵਾਸਤੇ ਬਾਹਰ ਦੇ ਬੰਦੇ ਨੂੰ ਪੰਜਾਬ ਦੇ ਵਿੱਚ ਐਂਟਰੀ ਨਹੀਂ ਦਿੱਤੀ ਜਾ ਰਹੀ। ਜ਼ਬਰਦਸਤੀ ਡਾਇਰੈਕਟਰ ਤੇ ਉਹ 12 ਡੀਲਰ ਹੈ ਜਿਹੜੇ 10-12, ਉਹ 100 ਰੁਪਿਆ ਕੁਇੰਟਲ ਮਗਰ ਜ਼ਿਮੀਂਦਾਰ ਤੋਂ ਘੱਟ ਖਰੀਦਦੇ ਆ। 100 ਰੁਪਿਆ ਕੁਇੰਟਲ ਦਾ ਮਤਲਬ ਆ ਇਹ ਸਕੈਮ ਅਰਬਾਂ ਰੁਪਈਆ ਦਾ ਹੋ ਗਿਆ। ਜਿੰਨਾ ਪੰਜਾਬ ਦੇ ਵਿੱਚ ਝੀਂਗਾ ਫਾਰਮ ਬੰਨੀ ਲੋਕ ਵਧੇ ਸੀ, ਉਹ ਘਾਟੇ ਦਾ ਸੌਦਾ ਬਣ ਕੇ ਇੱਕ ਚਿੱਟਾ ਹਾਥੀ ਬਣ ਕੇ ਰਹਿ ਗਿਆ।
ਜਾਣੀ ਮਾਰਕੀਟਿੰਗ ਸਹੀ ਨਹੀਂ ਕੀਤੀ ਜਾ ਰਹੀ, ਕਿਸਾਨਾਂ ਨੂੰ ਘਾਟਾ ਵੱਡਾ ਪੈ ਰਿਹਾ ਤੁਹਾਡੇ ਮੁਤਾਬਕ।
ਉਹਦਾ ਕਿਸਾਨਾਂ ਦਾ ਵੀ ਸ਼ੋਸ਼ਣ ਹੋ ਰਿਹਾ ਤੇ ਸਰਕਾਰ ਦੀ ਛਵੀ ਵੀ ਬਦਨਾਮ ਹੋ ਰਹੀ ਹੈ। ਕਰ ਰਿਹਾ ਕੱਲਾ ਡਾਇਰੈਕਟਰ ਝੀਂਗਾ ਫਾਰਮ, ਕਿਉਂਕਿ ਉਹਦੇ ਜਿਹੜੇ 10-12 ਲਟੇਰੇ ਉਹਨੇ ਰੱਖੇ ਹੋਏ ਆ, ਨਾ ਉਹ ਸਰਕਾਰ ਦੀ ਮੰਨਦੇ ਆ, ਨਾ ਸਰਕਾਰ ਦੇ ਧਿਆਨ 'ਚ। ਜਿਵੇਂ ਸਾਡੇ ਜਥੇਦਾਰ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਸਾਹਿਬ, ਜਿਹੜੇ ਸਰਕਾਰ ਦੀ ਸਾਫ਼ ਸੁਥਰੀ ਛਵੀ ਦੇ ਮਿਨਿਸਟਰ ਹੈ, ਉਹਨਾਂ ਨੇ ਜਿਵੇਂ ਪਹਿਲਾਂ ਕਿਸਾਨਾਂ ਨੂੰ ਬਚਾਇਆ ਸ਼ੋਸ਼ਣ ਹੋਣ ਤੋਂ, ਜਿਵੇਂ ਮਾਰਕਫੈੱਡ ਦੇ ਵਿੱਚ DAP duplicate ਜਾਲੀ ਆਈ ਤੇ ਉਹਨੇ ਚੁਕਵਾਤੀ ਜਦੋਂ ਪਤਾ ਲੱਗਿਆ, ਉਵੇਂ ਅਸੀਂ ਉਹਨਾਂ ਤੋਂ ਇੱਕ ਰਿਕੁਐਸਟ ਕਰਦੇ ਹਾਂ ਕਿ ਡਾਇਰੈਕਟਰ ਦੇ ਖਿਲਾਫ ਤੇ ਇਹ ਜਿਹੜੇ ਏਜੰਟ ਨੇ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਕੇ ਸਖਤ ਐਕਸ਼ਨ ਲੈ ਕੇ ਇਹਨੂੰ ਪਰੇ ਦਫਾ ਕੀਤਾ ਜਾਵੇ, ਇਮਾਨਦਾਰ ਅਫਸਰ ਲਾਇਆ ਜਾਵੇ।
ਮੰਤਰੀ ਸਾਹਿਬ ਦੀ ਗੱਲ ਕਰ ਰਹੇ। ਪਰ ਸਰਕਾਰ ਤਾਂ ਤਾਂ ਕਾਰਵਾਈ ਕਰੂ ਨਾ ਜੇ ਕੋਈ ਸ਼ਿਕਾਇਤ ਪਹੁੰਚੂ ਸਰਕਾਰ ਕੋਲ। ਸ਼ਿਕਾਇਤ ਗਈ ਹੈ? ਤੁਸੀਂ ਕੀਤੀ ਸ਼ਿਕਾਇਤ
ਤੇ ਆ ਸਰਕਾਰ ਨੂੰ ਸ਼ਿਕਾਇਤ ਹੀ ਕਰ ਰਹੇ ਹਾਂ, ਹੋਰ ਕੀ ਕਰ ਰਹੇ ਹਾਂ?
ਮੀਡੀਆ ਰਾਹੀਂ?
ਮੀਡੀਆ ਰਾਹੀਂ ਕੋ ਮੈਂ ਮੇਰੀ ਮੇਲ ਤੋਂ ਮੈਂ ਸ਼ਿਕਾਇਤ ਪਾਤੀ ਹੈ ਜੀ ਜਥੇਦਾਰ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਨੂੰ।
ਸ਼ਿਕਾਇਤ ਕਰ ਦਿੱਤੀ ਹੈ ਤੁਸੀਂ ਸਾਰੇ ਕਾਸੇ ਦੀ। ਇਹ ਕਿੱਥੇ ਕਿੱਥੇ ਨਾਲ ਸੰਬੰਧਿਤ ਨੇ ਮੱਛੀ ਫਾਰਮ, ਕਿੱਥੇ ਕਿੱਥੇ ਦੇ ਮਾਮਲੇ ਨੇ ਜ਼ਿਆਦੇ, ਕਿਹੜੇ ਏਰੀਏ ਦੇ ਮਾਮਲੇ ਨੇ?
ਬਿਲਕੁਲ ਜੀ। ਜਿਵੇਂ ਕਿ ਪੰਜਾਬ ਦੇ ਵਿੱਚ ਜਿੱਥੇ ਖਾਰਾ ਪਾਣੀ ਹੈ, ਚਾਹੇ ਉਹ ਮਾਨਸਾ ਹੈ, ਚਾਹੇ ਬਠਿੰਡਾ ਹੈ, ਚਾਹੇ ਫਾਜ਼ਿਲਕਾ, ਫਿਰੋਜ਼ਪੁਰ ਜਾਂ ਜਿਹੜੇ ਬਾਰਡਰ ਦੇ ਸਟੇਟ ਦੇ ਜਿੱਥੇ ਖਾਰਾ ਪਾਣੀ ਹੈ, ਜ਼ਿਆਦਾਤਰ ਝੀਂਗਾ ਫਾਰਮ ਖਾਰੇ ਪਾਣੀ 'ਚ ਹੁੰਦਾ ਤੇ ਉਹ ਕਈ ਜ਼ਿਲ੍ਹਿਆਂ ਦੇ ਵਿੱਚ ਬਹੁਤ ਲੋਕਾਂ ਨੇ ਲਾਇਆ ਸੀ ਵੱਡੇ ਲੈਵਲ ਤੇ, ਔਰ ਕਮਾਈ ਦਾ ਜਿਹੜਾ ਸੋਰਸ ਸੀ 100 ਰੁਪਈਆ ਕੁਆਂਟਲ ਦਾ ਮਤਲਬ ਹੁੰਦਾ, ਖੋਖਰ ਸਾਹਿਬ ਛੋਟਾ ਨਹੀਂ ਹੈ, ਇੱਕ ਇੱਕ ਕਿੱਲੇ ਚੋਂ 4-400 ਕੁਆਂਟਲ ਨਿਕਲਦਾ ਤੇ ਉਹਨੂੰ ਉਹ ਖਾ ਕੇ ਲੁੱਟ ਕੇ। ਤਾਂ ਡਾਇਰੈਕਟਰ ਨੂੰ ਇਹਨੂੰ ਦਫਾ ਕੀਤਾ ਜਾਵੇ ਝੀਂਗਾ ਫਾਰਮ ਦੇ ਨੂੰ, ਤੇ ਮੰਤਰੀ ਜੀ ਨੂੰ ਮੈਂ ਰਿਕੁਐਸਟ ਕਰੂੰਗਾ।
ਨਹੀਂ, ਆਪਾਂ ਦਫੇ ਦੀ ਕਿਉਂ ਗੱਲ ਕਰਦੇ ਹਾਂ? ਆਪਾਂ ਕਹਿੰਦੇ ਜਾਂਚ ਹੋਵੇ, ਜੇ ਗੱਲ ਸਾਹਮਣੇ ਆ ਗਈ, ਜੇ ਬਿਨਾਂ ਟੈਂਡਰ ਤੋਂ ਉਹਨੇ ਬੰਦੇ ਰੱਖੇ ਨੇ, ਗਲਤ ਬੰਦੇ ਰੱਖੇ ਨੇ, ਕਾਰਵਾਈ ਹੋ ਜੇ।
ਤੇ ਮੈਂ ਤਾਂ ਉਹੀ ਤਾਂ ਬੇਨਤੀ ਕਰੀ ਜਾਂਦਾ ਵੀ ਇਹਨੂੰ ਦਫਾ ਕਰੋ, ਇਹਦੇ ਤੇ ਕੋਈ ਜਿਹੜਾ ਵੀ ਡਿਪਾਰਟਮੈਂਟ ਦਾ ਕੰਮ ਹੈ ਇਨਵੈਸਟੀਗੇਸ਼ਨ ਕਰਨਾ। ਮੈਂ ਨਹੀਂ ਕਹਿੰਦਾ ਮੇਰੀ ਮੰਨੋ, ਮੈਂ ਕਹਿੰਦਾ ਇਨਵੈਸਟੀਗੇਸ਼ਨ ਕਰੋ ਤੇ ਡਾਇਰੈਕਟਰ ਤੇ ਬਣਦੀ ਕਾਨੂੰਨੀ ਕਾਰਵਾਈ ਕਰੋ, ਨਾਲ ਉਹਨਾਂ ਬੰਦਿਆਂ ਤੇ ਵੀ ਕਰੋ ਜਿਹੜੇ ਡੀਲਰਾਂ ਨੇ ਪੰਜਾਬ ਸਰਕਾਰ ਦੀ ਛਵੀ ਨੂੰ ਖਰਾਬ ਕੀਤਾ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਜਸਕੌਰ ਸਿੰਘ ਜੋ ਆਰਟੀਆਈ ਰਾਹੀਂ ਸਰਕਾਰ ਤੋਂ ਅੰਕੜੇ ਹਾਸਲ ਕਰਦੇ ਨੇ ਤੇ ਬਹੁਤ ਸਾਰੀਆਂ ਸ਼ਿਕਾਇਤਾਂ ਵੀ ਕਰਦੇ ਨੇ। ਇਹਨਾਂ ਦੇ ਸ਼ਿਕਾਇਤਾਂ ਤੇ ਕਈ ਵੱਡੀਆਂ ਕਾਰਵਾਈਆਂ ਹੋਈਆਂ ਨੇ। GST ਘੁਟਾਲਾ ਵੀ ਇਹਨਾਂ ਨੇ ਨੰਗਾ ਕੀਤਾ ਸੀ। ਹੁਣ ਸਰਕਾਰ ਤੋਂ ਮੰਗ ਕੀਤੀ ਆ ਕਿ ਜਿਹੜਾ ਮੱਛੀ ਫਾਰਮ ਮਾਫੀਆ ਉਹਨੂੰ ਨੱਥ ਪਾਈ ਜਾਵੇ ਤੇ ਅਫਸਰਾਂ ਦੀ ਜਿਹੜੀ ਮਿਲੀ ਭੁਗਤ ਆ ਇਹਦੀ ਉੱਚ ਪੱਧਰੀ ਜਾਂਚ ਕੀਤੀ ਜਾਵੇ ਤਾਂ ਕਿ ਪੰਜਾਬ ਦੇ ਕਿਸਾਨਾਂ ਨੂੰ ਮੱਛੀ ਦਾ ਸਹੀ ਮੁੱਲ ਮਿਲ ਸਕੇ। ਕੈਮਰਾਮੈਨ ਮਨਦੀਪ ਦੇ ਨਾਲ ਦਰਸ਼ਨ।